ਤੁਸੀਂ ਝਾਤ ਮਾਰੋ ਇੰਟੀਰੀਅਰ ਤੇ, ਜਿਵੇਂ ਵੀ ਕੰਪਨੀ ਚਾਹੁੰਦੇ, ਠੀਕ ਆ, ਉਵੇਂ ਪਈ ਆ। ਬਹੁਤ ਸਾਂਭ ਸੰਭਾਲ ਨਾਲ ਗੱਡੀ ਚਲਾਈ ਆ ਵੀਰ ਦੀ ਤੇ ਏਸੀ ਹੀਟਰ ਵਗੈਰਾ ਸਾਰਾ ਕੁਝ ਬਈ, ਕੱਲੀ ਕੱਲੀ ਚੀਜ਼ ਤੁਹਾਨੂੰ ਵਰਕਿੰਗ ਮਿਲੂਗੀ। ਵਧੀਆ ਮੈਟ ਲੱਗਿਆ ਵਾ ਗੱਡੀ ਦੇ ਵਿੱਚ ਬਈ। ਰੰਗ ਪੇਂਟ ਦੀ ਸਾਰੀ ਓਕੇ ਆ ਬਈ। ਅੱਗੇ ਵਾਲਾ ਪਿੱਛੇ ਵਾਲਾ ਬੈਂਪਰ ਬਈ ਮਾੜਾ ਮੋਟਾ ਟੱਚਿੰਗ ਹੋਊਗਾ, ਠੀਕ ਆ। ਬਾਕੀ ਸਾਰੀ ਗੱਡੀ ਓਰੀਜਨਲ ਮਿਲ ਜੂ। ਬੈਕ ਤੇ ਕੈਮਰਾ ਲੱਗਾ, ਸਕਰੀਨ ਲੱਗੀ ਆ ਗੱਡੀ ਦੇ ਵਿੱਚ, ਦੇਖ ਸਕਦੇ ਹੋ। ਸੱਤ ਵਗੈਰਾ ਦੇਖ ਸਕਦੇ ਹੋ ਬਈ, ਕਿਤੋਂ ਕੋਈ ਗੱਡੀ ਪੇਂਟ ਨਹੀਂ। ਜਿੰਨੀ ਗੱਲਬਾਤ ਆਪਾਂ ਕਹਿਤੀ, ਠੀਕ ਆ, ਉਨੀ ਮਿਲਣੀ ਆ ਤੁਹਾਨੂੰ। ਲਓ ਬਈ ਮਿੱਤਰੋ, ਅੱਜ ਆਪਾਂ ਤੁਹਾਡੇ ਲਈ ਨਾ ਝੋਟਾ ਗੱਡੀ ਲੈ ਕੇ ਆਂਦੀ ਕਿ ਮਹਿੰਦਰਾ ਦੀ 500 W8 variant ਹੈ, ਪਿੰਡ ਸਲਾਬਤਪੁਰੇ ਖੜੀ ਆ ਬਾਈ, ਬਾਈ ਰਣਜੋਤ ਕੋਲੇ। ਪੰਜਾਬ ਨੰਬਰ ਦੀ ਗੱਡੀ ਆ, ਠੀਕ ਆ। ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ ਸਾਫ ਸੁਥਰੀ ਗੱਡੀ ਹੈਗੀ ਬਾਈ। ਟਾਇਰਾਂ ਤੇ ਕੰਡੀਸ਼ਨ ਤੇ ਦਿਖਾ ਦੀ ਮਾੜੀ ਰੁਪਏ, ਟਾਇਰਾਂ ਤੇ ਨਿਗਾਹ ਮਰਾ ਦੇ ਬਾਈ। ਟਾਇਰਾਂ ਦੀ ਕੰਡੀਸ਼ਨ ਬਾਈ ਸਾਰਿਆਂ ਦੇ ਤੁਹਾਨੂੰ 90 ਪੈਸੇ ਮਿਲ ਜੂ। ਕੰਪਨੀ ਫਿਟਡ ਤੁਹਾਨੂੰ ਅਲਾਏ ਵੀਲ ਮਿਲ ਜਾਣਗੇ। ਗੱਡੀ ਦਾ ਬਾਈ ਰੇਟ ਵੀ ਨਾ ਬਹੁਤ ਹੀ ਜਾਇਜ਼ ਜਿਹਾ ਰਹੂਗਾ। ਤੁਸੀਂ ਦੇਖ ਸਕਦੇ ਹੋ ਗੱਡੀ ਅੰਦਰੋਂ, ਇੰਟੀਰੀਅਰ ਬਾਈ ਦੇਖੋ ਇੱਕ ਵਾਰ ਤੁਸੀਂ ਝਾਤ ਮਾਰੋ ਇੰਟੀਰੀਅਰ ਤੇ, ਜਿਵੇਂ ਵੀ ਕੰਪਨੀ ਚਾਹੁੰਦੇ, ਠੀਕ ਆ, ਉਵੇਂ ਪਈ ਆ। ਬਹੁਤ ਸਾਂਭ ਸੰਭਾਲ ਨਾਲ ਗੱਡੀ ਚਲਾਈ ਆ ਵੀਰ ਦੀ ਤੇ ਏਸੀ ਹੀਟਰ ਵਗੈਰਾ ਸਾਰਾ ਕੁਝ ਬਈ, ਕੱਲੀ ਕੱਲੀ ਚੀਜ਼ ਤੁਹਾਨੂੰ ਵਰਕਿੰਗ ਮਿਲੂਗੀ। ਵਧੀਆ ਮੈਟ ਲੱਗਿਆ ਵਾ ਗੱਡੀ ਦੇ ਵਿੱਚ ਬਈ। ਰੰਗ ਪੇਂਟ ਦੀ ਸਾਰੀ ਓਕੇ ਆ ਬਈ। ਅੱਗੇ ਵਾਲਾ ਪਿੱਛੇ ਵਾਲਾ ਬੈਂਪਰ ਬਈ ਮਾੜਾ ਮੋਟਾ ਟੱਚਿੰਗ ਹੋਊਗਾ, ਠੀਕ ਆ। ਬਾਕੀ ਸਾਰੀ ਗੱਡੀ ਓਰੀਜਨਲ ਮਿਲ ਜੂ। ਬੈਕ ਤੇ ਕੈਮਰਾ ਲੱਗਾ, ਸਕਰੀਨ ਲੱਗੀ ਆ ਗੱਡੀ ਦੇ ਵਿੱਚ, ਦੇਖ ਸਕਦੇ ਹੋ। ਸੱਤ ਵਗੈਰਾ ਦੇਖ ਸਕਦੇ ਹੋ ਬਈ, ਕਿਤੋਂ ਕੋਈ ਗੱਡੀ ਪੇਂਟ ਨਹੀਂ। ਜਿੰਨੀ ਗੱਲਬਾਤ ਆਪਾਂ ਕਹਿਤੀ, ਠੀਕ ਆ, ਉਨੀ ਮਿਲਣੀ ਆ ਤੁਹਾਨੂੰ। 2012 ਮਾਡਲ ਗੱਡੀ ਹੈਗੀ ਤੇ ਦੇਖ ਸਕਦੇ ਹੋ ਇਸ ਪਾਸੋਂ ਬਈ ਸਾਰੀ ਕੰਡੀਸ਼ਨ ਤੁਸੀਂ, ਬੈਂਪਰ ਛੱਡ ਕੇ ਬਾਈ ਬਾਕੀ ਸਾਰੀ ਗੱਡੀ ਤੁਹਾਨੂੰ ਨਾ ਓਰੀਜਨਲ ਮਿਲ ਜਾਣੀ ਆ। ਰੇਟ ਬਾਈ ਗੱਡੀ ਦਾ ਹੈਗਾਗਾ 3.5 ਲੱਖ ਰੁਪਏ। ਮਾਰਕੀਟ ਚਾਹੇ 3.75 ਮੰਗੇ ਕੋਈ, ਚਾਹੇ 80 ਮੰਗੇ, ਠੀਕ ਆ। ਇਹ ਗੱਡੀ ਤੁਹਾਨੂੰ 3.5 ਲੱਖ ਦੀ ਮਿਲ ਜਾਣੀ ਆ। ਉਹਦੇ ਚੋਂ ਵੀ ਬਾਈ ਜਿਹੜਾ ਵੀਰ ਆਪਣੀ ਵੀਡੀਓ ਦੇਖ ਕੇ ਆਉਂਦਾ, ਮੌਕੇ ਤੇ ਮਾਣ ਤਾਣ ਤੁਹਾਡਾ ਜ਼ਰੂਰ ਕੀਤਾ ਜਾਊਗਾ। ਨੰਬਰ ਆ ਵਾ ਵੀਰ ਦਾ ਸਕਰੀਨ ਤੇ ਪਾ ਤੇ ਸੰਪਰਕ ਕਰ ਲਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ।